ਤੇਰੇ ਮੂੰਹ ਤੇ ਨਹੀਂ ਕਹਿਣੇ।
16 16 ਦੀਆਂ ਕਹਿਆ।
14 ਤੋਂ ਘੱਟੀਆਂ ਨਹੀਂ।
ਨਹੀਂ ਯਾਰ, ਮੈਂ
ਇੰਨੇ ਬੰਦੇ ਖੜੇ, ਵੀਡੀਓ ਕਢਾ ਲਾ ਹੁਣ।
ਓ ਯਾਰ ਤੂੰ
ਗੱਲ ਤਾਂ ਸੁਣ ਲੈ ਯਾਰ ਮੇਰੀ ਧਿਆਨ, ਹੁਣ 30 ਦੇ ਹੋ ਗਏ, ਖੜ ਗਿਆ 28 ਤੋਂ।
ਨਹੀਂ ਬਾਈ,
ਤੈਨੂੰ ਦਿੱਤੀਆਂ ਚਾਚਾ ਇਹਨੂੰ ਦੇਣੀਆਂ, ਬੰਦਾ ਇਹ ਬਾਹਰ।
ਮੰਗਿਆ ਸੀ।
ਮੰਗਿਆ ਸੀ।
ਮੰਗਿਆ ਤਾਂ 35,000 ਵੀ ਸੀ ਮੇਥੋਂ।
ਕਾਹਦਾ?
ਪਹਿਲੋਂ ਆਉਣ ਸਾਰ ਇਹਨਾਂ ਦੀ।
ਨਹੀਂ ਮੰਗਿਆ ਨਾ ਚੱਲ।
ਹਾਂ, ਬੱਕਰੀ ਦੂਜੀ ਲੱਗੀ ਚੀਨੀ ਮਗਰ।
ਦੇ ਦੇ ਚਾਚਾ, ਕੀ ਹੈ?
ਉਹ ਪਿੰਡੀ ਵਾਲਾ, ਗੱਲ ਸੁਣ, ਲਿਖਾਈ ਕਰਾ ਦੂੰ, ਭੱਜ।
ਨਹੀਂ ਉਹ ਭਰਾਵਾ,
ਜਾ ਪਾਲਾ।
ਪਾਲਾ ਯਾਰ।
200 ਨਾ ਮੈਂ ਕਰਾ ਦੂੰਗਾ ਲਿਖਾਈ।
25,000 ਦੀ ਲਿਖਾਈ ਤੂੰ ਕਰਾ ਦੀ ਜਾਂ ਛੱਡ।
ਜਾ, ਹੋ ਗਈਆਂ, ਹੋ ਗਈਆਂ ਫੜ।
ਯਾਰ। ਹੁਣ ਨਾ ਮੋੜੀ, ਹੁਣ ਨਾ ਮੋੜੀ। 25 ਦੀਆਂ।
ਕੰਨ ਛੱਡ ਦੇ।
ਹਾਂ ਨਾ।
ਉਹ ਤੋਂ ਬਾਅਦ ਕੰਨ ਛੱਡ ਦੇ ਬਸ।
ਮੈਂ ਚੱਲ ਵੇਚ।
ਭੇੜ ਲੈ
ਓਏ ਦੇ ਦੇ ਯਾਰ, ਖਾਣਾ ਬੰਦਾ ਤੇਰਾ ਕਿਤੇ
ਆਉਂਦਾ ਦੇ ਦੇ 25।
ਦੇਣਾ ਦਾ ਵੇਖ। ਮੇਰੀ ਗੱਲ ਸੁਣ।
ਬੱਕਰੀਆਂ।
ਕੀ ਆਣਗੇ ਉਹ?
ਗੱਬਣਾ।
ਓਏ ਚੱਲ ਯਾਰ, ਇਕੱਠੀਆਂ ਕਰਕੇ ਪਹਿਲਾਂ।
ਆਹ ਕੀ ਮੰਗਦਾ?
ਲਿਆਓ ਪੱਲੀਆਂ।
ਪੱਲੀਆਂ ਤਾਂ ਲਿਆ ਹੀ ਨਹੀਂ।
ਤੂੰ ਦੇ ਦੇ।
ਉਹ ਤੂੰ ਇਹਦਾ ਕਰਾ ਦੇ।
ਤੂੰ ਆ ਬੱਕਰੀ ਦਾ ਸੌਦਾ ਕਰਾ।
ਓਏ ਨਾ।
ਤੂੰ ਆ ਬੱਕਰੀ ਦਾ ਸੌਦਾ ਕੀ?
ਜਾ ਲੈ ਜਾ। ਕਰਤੀਆਂ।
ਚਾ ਕੋਈ ਨਹੀਂ, ਉਹ ਤਾਂ ਮੈਂ ਕਰ
ਯਾਰ, ਕੰਮ ਨਿਬੇੜ ਯਾਰ।
ਉਹ ਬੋਡੀ ਦੀ ਕੀ ਦੀਆਂ ਕਰਤੀਆਂ?
ਕਿਹੜਾ ਕੰਮ ਨਿਬੜੀ ਹੁੰਦਾ?
ਨਹੀਂ, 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 1 ਰੁਪਿਆ ਵੀ ਨਹੀਂ ਵੱਧ ਦੇਣਾ ਤੂੰ ਜ਼ਿੰਦਗੀ ਨੂੰ।
ਆਈ ਦਾ ਚਾਚਾ।
ਇਹਦੀ ਗੱਲ ਮੁਕਾ ਦੇ। ਉਹ ਹੱਥ ਚੱਕੀ ਨਾ ਸੰਤਾ ਕੋਈ ਨਾ ਰੱਖ ਦੇ।
ਨਹੀਂ ਤੇ ਫਿਰ ਦੋਵੇਂ 20,000 ਦੀ
ਗੱਬਣੇ ਹੋਊਗੀ 2 ਦੇ ਢਾਈ ਤਿੰਨ ਮਹੀਨੇ ਦੇ ਵਿੱਚ।
ਕਿੰਨੇ ਦੀ ਕਹਿੰਦਾ?
ਯਾਰ, 2 ਮਹੀਨੇ ਦੀ ਕਾਹਦੀ ਗਾਰੰਟੀ ਆ?
ਖਾਲੀ ਕਰਕੇ ਦੇ, ਖਾਲੀ ਕਰਕੇ।
ਖਾਲੀ ਕਰਕੇ ਦੇ, ਕਿੰਨੇ ਦੀ ਕਹਿੰਦਾ?
ਮੈਂ ਰੋਜ਼ ਭਾਈ ਨੂੰ ਕਿਹਾ ਖਾਲੀ ਕਰਕੇ ਲਓ।
ਜਮੀ ਚ ਵੜ
ਗਿਆ, ਬੱਕਰੀਆਂ ਮੈਂ ਖਾਲੀ ਕਰਕੇ ਲਓ।
ਕਿੰਨੇ ਦੀ
ਉਹ ਪੱਠਾ ਲਾਈ ਫਿਰਦੀਆਂ, ਮੈਂ ਤਾਂ ਉਹ ਵੀ ਕਿਹਾ ਖਾਲੀ ਕਰਕੇ ਲਓ। ਕੱਲ ਬੱਕਰੀ ਬੱਚਾ ਕੋ ਜਾਲਾ ਮੰਡੀ ਜਾ ਫੰਡਰ ਨਿਕਲ ਗਈ।
ਜਮੀ ਚ ਵੜ ਗਈਆਂ, ਗੱਲਾਂ ਵਾਲਿਆ।
ਕਿੰਨੇ ਦੀ ਕਹਿੰਦਾ? ਹਾਂ ਨਾ।
ਬੜੀ ਹੈ। ਮੁੜਿਆ
ਆ ਗਿਆ, ਆ ਗਿਆ, ਆ ਗਿਆ, ਆ ਗਿਆ। ਕਿੰਨੇ ਦੀ ਕਹਿੰਦਾ? ਹਾਂ ਨਾ।
ਖਾਲੀ ਕਰਕੇ ਦੱਸ ਕਿੰਨੇ ਦੀ?
26,000। ਬੱਕਰੀ ਵੀ ਘੋੜੇ
ਦੋ ਬੱਚਿਆਂ ਵਾਲੀ ਦੇਵਾਂ ਤੈਨੂੰ 11,000।
ਬੱਕਰੀ ਦੀ ਜਵਾਨੀ ਖਾ ਗਿਆ ਤੂੰ, 26 ਲੈ ਲੈਂਦਾ।
ਇੱਧਰ ਗੱਲ ਸੁਣ, ਦੋ ਬੱਚਿਆਂ ਵਾਲੀ ਤੈਨੂੰ 11,000 ਦੀ ਦੇਵਾਂ।
26,000 ਹੀ ਲੈ ਲੈਂਦਾ, ਇੰਨੀ ਪੰਚਾਇਤ।
ਉਹ ਖੜੀ ਆ ਨਾਲੇ, ਨਾਲੇ ਜਿਹੜੀ ਤੂੰ 11 ਦੀ ਫੰਡਰ ਵੇਚੀ ਉਹੇ ਜੀ।
ਘਰ ਚੌਕੀ ਬੱਕਰੀ ਮੈਂ ਦਿੰਦਾ 26,000।
ਕੀ ਹੋ ਗਿਆ ਇਹਨੂੰ?
ਚਾਰ ਦੰਦ ਕਰਦੇ ਨੂੰ ਮੈਂ 26,000 ਦੀ।
ਇਹ ਤੂੰ ਵੇਚਦਾ, ਵੇਚਦਾ ਸਭ ਕੁਝ ਕਰਦਾ ਤੂੰ।
ਆ ਵੀ ਮੁਰਗੇ ਆਏ ਸੇਲ ਵਾਸਤੇ ਸੂਰੇਵਾਲਾ ਬੱਕਰੀਆਂ ਦੀ ਮੰਡੀ ਤੇ।